ਸਾਸੀਕਾਲ ਸੀਐਮ ਸਾਹਿਬ ਸਾਸੀਕਾਲ ਕੀ ਹਾਲ ਚੱਲ ਹੈ ਬਹੁਤ ਵਧੀਆ ਵਧੀਆ ਚੜ੍ਹਦੀ ਕਲਾ ਤੁਹਾਡੀ ਸਿਹਤ ਠੀਕ ਆ ਬਿਲਕੁਲ ਠੀਕ ਹੈ ਮੈਂ ਹੁਣ ਬਸ ਇੱਕ ਅੱਧਾ ਦਿਨ ਹੀ ਹੋਣਾ ਹੋਣਾ ਸੋ ਮੈਂ ਦੇਖਿਆ ਸੀ ਸਾਰਾ ਤੁਹਾਡਾ ਜਿਹੜਾ ਜਦੋਂ ਤੁਸੀਂ ਗਏ ਸੀ ਇਮੋਸ਼ਨਲ ਹੋ ਗਏ ਸੀ ਬਸ ਤੇ ਮਤਲਬ ਪੰਜਾਬ ਦੇ ਧਰਤੀ ਜਿਹੜੇ ਧਰਤੀ ਦੇ ਪੁੱਤ ਹਿੰਦੂ ਸਾਹਿਬ ਤੁਸੀਂ ਠੀਕ ਹੋ ਕੇ ਤੁਸੀਂ ਆਓ ਛੇਤੀ ਤੇ ਬਹੁਤ ਸਾਨੂੰ ਤੁਹਾਡੇ ਤੇ ਮਾਣ ਆ ਪੰਜਾਬ ਦੇ ਬਹੁਤ ਚੜ੍ਹਦੀ ਕਲਾ ਵਾਲੇ ਸੀਐਮਓ ਸਾਡੀ ਇੰਡਸਟਰੀ ਦੇ ਤੁਸੀਂ ਹੀਰੇ ਹੋ ਮੁੱਖ ਮੰਤਰੀ ਭਗਵੰਤ ਮਾਨ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ ਤੇ ਉਹਨਾਂ ਦੀ ਤਬੀਅਤ ਦੇ ਵਿੱਚ ਸੁਧਾਰ ਹੋ ਰਿਹਾ ਡਾਕਟਰਾਂ ਦਾ ਕਹਿਣਾ ਹੈ ਕਿ ਕੱਲ੍ਹ ਜਾਂ ਪਰਸ ਤੋਂ ਤੱਕ ਉਹਨਾਂ ਨੂੰ ਛੁੱਟੀ ਦੇ ਦਿੱਤੀ ਜਾਵੇਗੀ ਤੇ ਹਸਪਤਾਲ ਦੇ ਵਿੱਚ ਵੀ ਆਰਾਮ ਨਾਲ ਟਿੱਕੇ ਨਹੀਂ ਬੈਠ ਰਹੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਲਕਿ ਉਹਨਾਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਫੋਨ ਦੇ ਉੱਤੇ ਹੀ ਸਾਡੀ ਰਿਪੋਰਟ ਲੈ ਰਹੇ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਕੈਬਨਿਟ ਮੰਤਰੀਆਂ ਤੋਂ ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਹਸਪਤਾਲ ਤੋਂ ਪੰਜਾਬੀ ਸਿੰਗਰ ਮਨਕੀਰਤ ਔਲਖ ਅਤੇ ਹੰਸਪਾਲ ਟਰੇਡਰਸ ਦੇ ਮਾਲਕ ਪਿਤਪਾਲ ਸਿੰਘ ਹੰਸਪਾਲ ਨੂੰ ਵੀਡੀਓ ਕਾਲ ਲਗਾ ਲਈ ਤੇ ਵੀਡੀਓ ਕਾਲ ਦੇ ਉੱਤੇ ਗੱਲਬਾਤ ਕੀਤੀ ਹੈ ਸੱਚੇ ਕਾਲ ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੁਸੀਂ ਵੇਖ ਰਹੇ ਹੋ 25 ਚੈਨਲ ਪੰਜਾਬੀ ਤੇ ਉਧਰ ਹਸਪਤਾਲ ਦੇ ਵਿੱਚ ਦਾਖਲ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ-ਜਿਹੜੇ ਵੀ ਲੋਕ ਵੱਡੀ ਵੱਡੇ ਪੱਧਰ ਦੇ ਉੱਤੇ ਆ ਕੇ ਸੇਵਾ ਕਰ ਰਹੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਮਨਕੀਰਤੋ ਲਖ ਨੂੰ ਵੀਡੀਓ ਕਾਲ ਲਗਾਈ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਮਨਕੀਰਤੋ ਲਖ ਦੇ ਨਾਲ ਗੱਲਬਾਤ ਉਹਨਾਂ ਨੇ ਕੀਤੀ ਹੈ ਔਰ ਜਾਇਜ਼ਾ ਲੈ ਰਹੇ ਨੇ ਹਾਲਚਾਲ ਜਾਣ ਰਹੇ ਨੇ ਮਨਕੀਰਤ ਲਖਤੋਂ ਬਾਹਰ ਦਾ ਨਾਲ ਹੀ ਤਾਰੀਫ ਵੀ ਕਰ ਰਹੇ ਨੇ ਕਿ ਮਨਕੀਰਤ ਲਖ ਕਿਸ ਤਰੀਕੇ ਦੇ ਨਾਲ ਮਨਤਾ ਦੇ ਸੇਵਾ ਦੇ ਲਈ ਅੱਗੇ ਆਏ ਨੇ ਉਹ ਕਲਿੱਪ ਜਿਹੜੀ ਆਈ ਹੈ ਤੁਹਾਨੂੰ ਦਿਖਾਉਣੀ ਆ ਹਾਂਜੀ ਮਨਕੀਰਤ ਸਤਿ ਸ੍ਰੀ ਅਕਾਲ ਸੀਐਮ ਸਾਹਿਬ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਹੈ ਬਹੁਤ ਵਧੀਆ ਵਧੀਆ ਚੜ੍ਹਦੀ ਗਲਾ ਤੁਹਾਡੀ ਸਿਹਤ ਠੀਕ ਆ ਬਿਲਕੁਲ ਠੀਕ ਹੈ ਮੈਂ ਹੁਣ ਬਸ ਇੱਕ ਅੱਧਾ ਦਿਨੀ ਹੋਣਾ ਹੋਣਾ ਸੋ ਮੈਂ ਦੇਖਿਆ ਸੀ ਸਾਰਾ ਤੁਹਾਡਾ ਜਿਹੜਾ ਜਦੋਂ ਤੁਸੀਂ ਗਏ ਸੀ ਇਮੋਸ਼ਨਲ ਹੋ ਗਏ ਸੀ ਬਸ ਤੇ ਮਤਲਬ ਪੰਜਾਬ ਦੇ ਧਰਤੀ ਜਿਹੜੇ ਧਰਤੀ ਦੇ ਪੁੱਤ ਜੀਮ ਸਾਹਿਬ ਤੁਸੀਂ ਠੀਕ ਹੋ ਕੇ ਤੁਸੀਂ ਆਓ ਛੇਤੀ ਤੇ ਬਹੁਤ ਸਾਨੂੰ ਤੁਹਾਡੇ ਤੇ ਮਾਣ ਆ ਪੰਜਾਬ ਦੇ ਬਹੁਤ ਚੜ੍ਹਦੀ ਗਲਾ ਵਾਲੇ ਸੀਐਮਓ ਸਾਡੀ ਇੰਡਸਟਰੀ ਦੇ ਤੁਸੀਂ ਹੀਰੇ ਹੋ ਮੈਂ ਤੁਸੀਂ ਕਿਹਾ ਕਿ ਉਹ ਆਉਣਗੇ ਜਰੂਰ ਆਉਣਗੇ ਔਰ ਕਰਜ਼ੇ ਮਾਫ ਜਿਹੜੇ ਨੇ ਉਹ ਕਰਾਂਗੇ ਤੇ ਉਹ ਆਪਾਂ ਉਹਦੇ ਬਾਰੇ ਵਿਚਾਰ ਕਰ ਰਹੇ ਆ ਸਾਰਾ ਕੁਝ ਤੇ ਜਿੰਨਾ ਦੇਖੋ ਆਪਾਂ ਨੂੰ ਮਨਕੀਰਤ ਸੀਐਮ ਸਾਹਿਬ ਮੇਰੀ ਮੇਰੀ ਇੱਕੋ ਬੇਨਤੀ ਆ ਜਿਹੜੇ ਨਾ ਛੋਟੇ ਜ਼ਿੰਮੇਦਾਰ ਨੇ ਨਾ ਉਹਨਾਂ ਦਾ ਕਰਜ਼ਾ ਮਾਫ ਮੈਂ ਸਾਰੇ ਪੰਜਾਬ ਨੂੰ ਕਹਿ ਕੇ ਆਇਆ ਸਾਡੇ ਸੀਐਮ ਸਾਹਿਬ ਸਾਰੇ ਪੰਜਾਬ ਨਾਲ ਖੜੇ ਨੇ ਤੇ ਛੋਟੇ ਜ਼ਿਮੀਦਾਰਾਂ ਦਾ ਕਰਜ਼ਾ ਮਾਫ਼ ਕਰਨਗੇ ਆ ਬੇਨਤੀ ਤੁਸੀਂ ਕਬੂਲਣੀ ਆ ਬਾਕੀ ਤੁਸੀਂ ਆਪਾਂ ਬਿਲਕੁਲ ਕੋਈ ਕੋਈ ਚੁੱਲਾ ਕੋਈ ਚੁੱਲਾ ਮਨਕੀਰਤ ਆਪਾਂ ਬੁਝਣ ਨਹੀਂ ਦੇਣਾ ਕੋਈ ਬੰਦਾ ਆਪਾਂ ਬਾਹਰ ਨਹੀਂ ਸੌਣ ਦੇਣਾ ਕੋਈ ਬਿਮਾਰੀ ਨਾ ਪ੍ਰਮਾਤਮਾ ਕਰੇ ਦੁਬਾਰਾ ਪਹਿਲੇ ਕੋਈ ਬਾਅਦ ਦੇ ਵਿੱਚ ਤੇ ਪਰ ਪਰ ਇਹ ਕਿ ਆਪਾਂ ਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਤੇ ਪੰਜਾਬ ਨੂੰ ਆਪਾਂ ਕੀ ਦੇ ਰਿਆਂ ਤੇ ਇਹ ਇਹ ਤੁਹਾਡਾ ਤੁਹਾਡੇ ਤੋਂ ਬਹੁਤ ਚੰਗਾ ਲੱਗਿਆ ਮੈਂ ਮੈਂ ਤੁਹਾਡਾ ਸਾਰਾ ਵਾਚ ਕਰ ਰਿਆ ਸੀਗਾ ਸਾਡੇ ਮੇਰੇ ਨਾਲ ਮੇਰੀ ਟੀਮ ਆ ਜੀ ਸਿਮਰਨ ਹੁੰਦਲ ਰੂਪਾ ਸੁਹਾਣਾ ਕਹਿੰਨੇ ਅਰਦਾਸ ਕਰਦੇ ਆ ਤੁਸੀਂ ਛੇਤੀ ਛੇਤੀ ਠੀਕ ਹੋ ਕੇ ਬਸ ਤੁਸੀਂ ਚੜ੍ਹਦੀ ਗਲਾ ਕਰ ਦਿਓ ਜਦੋਂ ਆਪਾਂ ਛੋਟੇ ਜੀਵਿਦਾਰਾਂ ਵਾਲਾ ਕਰਜ਼ਾ ਮਾਫ਼ ਕਰਤਾ ਸਾਰਾ ਬਸ ਤੁਸੀਂ ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ ਜੀ ਬਹੁਤ ਜਿਆਦਾ ਮਾਣ ਆ ਪੰਜਾਬ ਨੂੰ ਜੰਮਿਆਂ ਨੂੰ ਨਿਤ ਮੁਹਿਮਾ ਪੰਜਾਬ ਚ ਜੰਮਿਆਂ ਨੂੰ ਸੋ ਪੰਜਾਬ ਬਹੁਤ ਵਾਰੀ ਮਨਕੀਰਤ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈਗਾ ਸੋ ਅੱਜ ਜਦੋਂ ਤੁਹਾਡੇ ਵਰਗੇ ਪੰਜਾਬ ਦੀ ਧਰਤੀ ਦੇ ਪੁੱਤ ਨਾਲ ਖੜ ਜਾਂਦੇ ਲੋਕਾਂ ਦੇ ਤਾਂ ਸਾਡੀ ਜ਼ਿੰਮੇਵਾਰੀ ਲੋਕਾਂ ਨੇ ਬਹੁਤ ਵੱਡੀ ਲਾਈ ਹੈ ਤੇ ਆਪਾਂ ਵੀ ਨਿਭਾਵਾਂਗੇ ਰਲ ਕੇ ਨਿਭਾਵਾਂਗੇ ਤੇ ਕਿਸੇ ਨੂੰ ਪੰਜਾਬ ਇਦੀ ਧਰਤੀ ਦੀ ਬਰਕਤ ਜਿਹੜੀ ਐਨੀ ਪੰਜਾਬ ਦੀ ਧਰਤੀ ਚ ਕਿ ਉਹ ਉਹਦਾ ਸਿੱਧਾ ਜਾ ਕੇ ਤੁਰਕੀ ਚ ਲੰਗਰ ਲਾ ਲੈਨੇ ਆ ਅਸੀਂ ਤਾਂ ਜਾ ਕੇ ਲਿਬੀਆ ਚ ਲੰਗਰ ਲਾ ਲੈਨੇ ਆ ਅਸੀਂ ਆਪਣੀ ਧਰਤੀ ਤੇ ਲੋਕਾਂ ਨੂੰ ਭੁੱਖੇ ਕਿਵੇਂ ਮਾਰਨ ਦੇ ਦਾਂਗੇ ਸੋ ਮੈਨੂੰ ਬਹੁਤ ਚੰਗਾ ਲੱਗਿਆ ਮੈਂ ਇਕੱਲਾ ਇਕੱਲਾ ਤੁਹਾਡਾ ਜਿਹੜੇ ਬਹੁਤ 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 ਧੰਨਵਾਦ ਮਨਕੀਰਤ ਹੈ ਤੇ ਗੁੱਡ ਲੱਕ ਹੁਣ ਕਿੱਥੇ ਖੜੇ ਹੋ ਤੁਸੀਂ ਪਾਣੀ ਹੁਣ ਕਿੱਥੇ ਖੜੇ ਹੋ ਹੁਣ ਅਸੀਂ ਜੀ ਆਪਣਾ ਗੁਰਦੁਆਰੇ ਸਾਹਿਬ ਚੱਲਿਆ ਅਸੀਂ ਚੜ੍ਹਦੀ ਕਲਾ ਦੀ ਅਰਦਾਸ ਅੱਜ ਬਾਬਾ ਜੀ ਨੇ ਕਿਹਾ ਸੀ ਸੇਵਾ ਕਰਕੇ ਤੁਸੀਂ ਮੇਰੇ ਕੋਲ ਆਉਣਾ ਹੰਸਾਲੀ ਵਾਲੇ ਸੰਤਾਂ ਨੇ ਹੁਣ ਸੰਤਾਂ ਦਾ ਆਸ਼ੀਰਵਾਦ ਲੈਣ ਚੱਲੇ ਆ ਜੀ ਬਾਕੀ ਅੱਜ ਤੁਹਾਡੇ ਨਾਲ ਗੱਲ ਕਰਕੇ ਐਡਾ ਐਡਾ ਹੌਸਲਾ ਹੋ ਗਿਆ ਜੀ ਚੜ੍ਹਦੀ ਕਲਾ ਸਾਡੇ ਸੀਐਮ ਸਾਡੇ ਨਾਲ ਆ ਵੀ ਆਰ ਪ੍ਰਾਊਡ ਠੀਕ ਆ ਬੋਲੇ ਸੋਨਿਆ ਵਾਲੇ ਜੈ ਸ੍ਰੀ ਅਕਾਲ ਸੀਨ ਸਾਹਿਬ ਦਿਲ ਖੋਚ ਕਰਦਾ ਜਿਹੜੀ ਤੁਸੀਂ ਅੱਜ ਅੱਜ ਜਿਹੜੀ ਤੁਸੀਂ ਆ ਗੱਲ ਕਹਿਦੀ ਨਾ ਕਰਦੇ ਮਾਫੀ ਵਾਲੀ ਦਿਲ ਖੁਸ਼ ਕਰਤਾ ਬਹੁਤ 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 ਧੰਨਵਾਦ ਬਹੁਤ ਜਿਉਂਦੇ ਵਸਦੇ ਰਹੋ ਔਰ ਐਦਾਂ ਹੀ ਲੋਕਾਂ ਦੀ ਸੇਵਾ 'ਚ ਲੱਗੇ ਰਹੋ ਤੇ ਇਸ ਤੋਂ ਇਲਾਵਾ 150 ਕਿਸ਼ਤੀਆਂ ਬਣਾ ਕੇ ਦੇਣ ਵਾਲੇ ਹੰਸਪਾਲ ਟਰੇਡਰਸ ਦੇ ਮਾਲਕ ਪ੍ਰਿਤਪਾਲ ਸਿੰਘ ਹੰਸਪਾਲ ਦੇ ਨਾਲ ਵੀ ਮੁੱਖ ਮੰਤਰੀ ਭਗਵੰਤ ਮਾਨ ਹਰਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ ਔਰ ਉਹਨਾਂ ਦੀ ਵੀ ਸ਼ਲਾਘਾ ਕੀਤੀ ਗਈ ਹੈ ਕੀ ਗੱਲਬਾਤ ਹੋਈ ਹੈ ਤੁਹਾਨੂੰ ਸੁਣਾਉਣੀ ਆ ਦਿਖਾਉਣੀ ਆ ਵੀਡੀਓ ਪ੍ਰਿਤਪਾਲ ਜੀ ਸਤਿ ਸ੍ਰੀ ਅਕਾਲ ਕਸ ਪਰ ਇਸ ਤੇਰਾ ਜੀ ਕੀ ਹਾਲ ਚਾਲ ਤੁਹਾਡਾ ਮਾਨੀ ਜੀ ਬਹੁਤ ਵਧੀਆ ਜੀ ਕਿਰਪਾ ਸ਼ੁਕਰ ਹੈ ਜੀ ਤੇ ਬੜੀ ਬੜੀ ਸੇਵਾ ਤੁਸੀਂ ਕਮਾਲ ਕਰਤੀ ਜੀ ਖਿਆਲ ਮੁਹੱਬਤ ਬੜੀ ਜੀ ਕਿਸ਼ਤੀ ਬਣਾਈ ਕਮਾਲ ਹੈ ਜੀ ਜਾਣੀ ਕਿ ਇਹਦਾ ਇਹਦਾ ਕਿਸੇ ਪਰਫਾ ਜੀ ਪਰਦਾ ਜੀ ਇਹਦਾ ਕੋਈ ਕਿਸੇ ਕਰੰਸੀ ਚ ਮੁੱਲ ਨਹੀਂ ਪੈ ਸਕਦਾ ਅੱਜ ਅੱਜ ਕੀ ਗਾਇਤਾ ਨੂੰ ਅੱਜ ਕੋਲ ਬੋਲਦਾ ਹਾਂ ਸਭ ਸਵਾ ਦੇ ਕਰੀਬ ਤੁਸੀਂ ਬਣਾਤੀਆਂ ਔਰ ਕਿੰਨੀ ਵੱਡੀ ਸੇਵਾ ਤੁਸੀਂ ਅੱਜ ਅੱਜ ਤੋਂ ਬਣਾ ਪਿਆ ਜੀ ਨਾ ਜੀ ਤੇ ਗੁਰੂ ਮਹਾਰਾਜ ਨੇ ਪਹਿਲਾਂ ਕਿਰਪਾ ਹੀ ਕੀਤੀ ਹੋਈ ਹੈ ਬਤੇਰੀ ਤੇ ਉਹਨੇ ਜੋ ਤੁਸੀਂ ਜਿਹੜਾ ਦਸਬੰਦ ਕੱਢਿਆ ਇਹ ਇਹ ਆਰਾ ਨਹੀਂ ਜਾਂਦਾ ਜੀ ਇਹ ਇਹ ਪੁੰਨ ਜਿਹੜਾ ਇਹ ਤੁਹਾਨੂੰ ਹੋਰ ਚਾ ਲੈ ਕੇ ਜਾਊਗਾ ਅਕਬਾਲ ਜੀ ਹਾਂ ਜੀ ਮੈਨੂੰ ਮੈਨੂੰ ਬਹੁਤ ਚੰਗਾ ਲੱਗਿਆ ਕਿ ਕਿਸ ਤਰ੍ਹਾਂ ਦੇ ਲੋਕ ਵੀ ਇੱਥੇ ਇਸ ਧਰਤੀ ਤੇ ਰਹਿੰਦੇ ਨੇ ਕਿ ਆਪਣਾ ਕੰਮ ਛੱਡ ਕੇ ਤੇ ਲੋਕਾਂ ਦੇ ਕੰਮਾਂ 'ਚ ਲੋਕਾਂ ਦੀ ਸੇਵਾ 'ਚ ਲੱਗੇ ਤੇ ਹਾਲਾਂਕਿ ਤੁਸੀਂ ਕਿਸ਼ਤੀਆਂ ਬਣਾਉਂਦੇ ਨਹੀਂ ਸੀ ਉਸੇ ਕੰਪਿਊਟਰ ਤੋਂ ਡਿਜ਼ਾਈਨ ਬਣਾ ਮੈਂ ਸਾਰੀ ਸਟੋਰੀ ਕੋ ਡਿਪੜੀ ਹੈ ਸਭੀ ਮੈਂ ਰਵੀਸ਼ ਕੁਮਾਰ ਉਹਨਾਂ ਨੇ ਵੀ ਕੀਤੀ ਹੈ ਮੈਂ ਉਹ ਵੀ ਸੁਣ ਦਿੱਤੀ ਤੇ ਸਤਿ ਸ਼੍ਰੀ ਅਕਾਲ ਵੀ ਬਹੁਤ ਬਹੁਤ ਧੰਨਵਾਦੀ ਹਾਂ ਤੇ ਤੁਸੀਂ ਸਾਰਾ ਆਪਣਾ ਜਿਹੜਾ ਜਿੰਨਾ ਵੀ ਤੁਹਾਡਾ ਅਮਲਾ ਤੁਹਾਡਾ ਜਿੰਨਾ ਤੁਹਾਡਾ ਮਸ਼ੀਨਾਂ ਸਾਰੀਆਂ ਇੱਕ ਇੱਕ ਕਿਸਤੀਆਂ ਚ ਲਾਤੀਆਂ ਔਰ ਜਿਹੜਾ ਨਸੀਨਾ ਰੱਖਿਆ ਉਹ ਵਧੀਆ ਅਨਿ ਇਹ ਨਹੀਂ ਚਾਹੀਦਾ ਇਹ ਸਭ ਨੂੰ ਜੀ ਜੀ ਨਹੀਂ ਨਹੀਂ ਦੇਖੋ ਸੰਕਟ ਆ ਗਿਆ ਤੁਨੋਂ ਕੁਦਰਤੀ ਮਾਰਾ ਕੁਦਰਤ ਤਾਂ ਕੋਈ ਜ਼ੋਰ ਨਹੀਂ ਪਰ ਮਤਲਬ ਜਦੋਂ ਆਹ ਹੈ ਜੇ ਲੋਕ ਧਰਤੀ ਤੇ ਰਹਿੰਦੇ ਨੇ ਤਾਂ ਫਿਰ ਕਿਸੇ ਨਾ ਕਿਸੇ ਥੀਕ ਰੂਪ ਦੇ ਵਿੱਚ ਰੱਬ ਰਹਿੰਦਾ ਹੀ ਐ ਇੱਥੇ ਰਹਿੰਦਾ ਉਹ ਆਪ ਤਾਂ ਆਉਂਦਾ ਨਹੀਂ ਕਿਸੇ ਨਾ ਕਿਸੇ ਰੂਪ ਵੰਦਾ ਹੁੰਦਾ ਹੈ ਕਿਹੜਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਸੋ ਆ ਜਿਹੜਾ ਤੁਸੀਂ ਸੇਵਾ ਕੀਤੀ ਐ ਔਰ ਤੁਸੀਂ ਕਹੇ ਜੇ ਹੋਰ ਬਣਵਾ ਰੀਆਂ ਹੋਰ ਬਣਵਾ ਲਿਓ ਔਰ ਜੇ ਕਿਸੇ ਕਿਸੇ ਹੋਰ ਨੇ ਬਣਾਉਣੀ ਆ ਮੇਰੇ ਕੋਲੇ ਕੋਈ ਇਹਦਾ ਕਾਪੀਰਾਈਟ ਨਹੀਂ ਹੈਗਾ ਤੁਸੀਂ ਬਣਾ ਦਿਓ ਇਹ ਬਹੁਤ ਵੱਡੀ ਸੇਵਾ ਜੀ ਇਹ ਬਹੁਤ ਹੀ ਚਰਚਾ ਹੋਈ ਹੈ। ਕਾਦਾ ਮਕਸਦ ਇਹ ਸੀ ਜਾਂ ਪੰਜਾਬ ਦੀ ਬਾਕੀ ਇੰਡਸਟਰੀ ਵੀ ਜਾ ਕੇ ਹਮ ਯਾਰੀ ਜੇ 10-10 ਕਿਸ਼ਤੀਆਂ ਪਰ ਲੋਕ 1000 ਕਿਸ਼ਤੀ ਇੱਕੋ ਦਿਨ ਚ ਪਰਸਾਏ ਸੀ। ਵੀ ਇਹ ਪ੍ਰਿੰਟੇ ਵੀ ਆ ਜੀ ਬਹੁਤ ਦੇਰ ਤੱਕ ਨੇ ਚਲੋ ਇਸ ਵਾਰ ਹਿਸਤਰੀ ਦੇ ਵਿੱਚ ਸਭ ਤੋਂ ਵੱਧ ਪਾਣੀ ਹੈ ਅਗਲੀ ਵਾਰ ਤੋਂ ਆਪਾਂ ਜਿਹੜਾ ਉਹ ਪਹਿਲੇ ਹੀ ਪ੍ਰਬੰਧ ਦੇ ਦੇ ਇਹੋ ਜਿਹਾ ਕਰਕੇ ਰੱਖਾਂਗੇ ਕਿ ਇੱਕ ਵੀ ਬੰਦੇ ਨੂੰ ਮਤਲਬ ਕੋਈ ਚੁੱਲ੍ਹਾ ਨਾ ਪੁਜੇ ਕੋਈ ਬਾਹਰ ਨਾ ਸੋਵੇ ਕੋਈ ਪਾਣੀ ਕੋਈ ਕਰੰਟ ਨਾ ਲੱਗੇ ਕੋਈ ਜਾਂ ਉਹਨਾਂ ਦੇ ਪਸ਼ੂ ਜਾਂ ਉਹਨਾਂ ਦੇ ਜਿਹੜੇ ਰੱਖੇ ਨੇ ਦੰਗਰ ਦਿਨਾ ਕਰਕੇ ਕੋਈ ਕੋਈ ਦੁੱਧ ਵੇਚ ਕੇ ਗੁਜ਼ਾਰਾ ਕਰਦਾ ਕੋਈ ਮੱਝਾਂ ਦਾ ਕੰਮ ਕਰਦਾ ਹੈ ਤੋਂ ਪਰ ਤੁਸੀਂ ਜਿਹੜਾ ਜਿਹੜਾ ਤੁਸੀਂ ਸੇਵਾ ਆਪ ਹੀ ਲੈ ਲਈ ਜਿਹੜੀ ਉਹ ਅਸਲ ਚ ਆਪ ਨਹੀਂ ਲਈ ਪ੍ਰਮਾਤਮਾ ਨੇ ਤੁਹਾਨੂੰ ਬਲ ਬਖਸ਼ਿਆ ਵੀ ਭਾਈ ਸੇਵਾ ਦਾ ਤੁਹਾਂ ਲੈਣੀ ਹੈ ਪ੍ਰਤਪਾਲ ਜੀ ਸੋ ਮੈਨੂੰ ਬਹੁਤ ਖੁਸ਼ੀ ਹੋਈ ਜੀ ਕਿ ਅਜਾ ਵੀ ਧਰਤੀ ਤੇ ਹਜੇ ਲੋਕ ਹੈਗੇ ਨੇ ਉਹਨਾਂ ਲਈ ਇਹ ਜੀ ਜੋ ਮਨਚਾਰੀ ਉਹ ਕੈਰੀ ਕਰੇ ਕਹ ਲੈਣਾ ਜੀ بس ਮੈਂ ਰੱਬ ਨੇ ਸੋਪਾ ਤੇ ਜਿੱਤੀ ਦੀ ਸ਼ੁਕਰਾਨਾ ਕਰਦਾ ਮੈਂ ਮੈਂ ਆਉਂਗਾ ਬਸ ਇੱਕ ਕਦੇ ਦਿਨ ਜਦ ਮੈਨੂੰ ਜਿਹੜਾ ਛੁੱਟੀ ਮਿਲ ਜੂਗੀ ਮੈਂ ਹਸਪਤਾਲ ਚੋਂ ਬੋਲ ਰਿਹਾ ਤੇ ਮੈਂ ਮਿਲ ਕੇ ਵੀ ਜਾਊਂਗਾ ਤੁਹਾਨੂੰ ਦੇਖੋ ਕੁਦਰਤ ਕੀ ਗੱਲ ਕਰਦੀ ਹੈ ਕਿ ਉਸ ਤੋਂ ਪਹਿਲਾਂ ਮੈਂ ਵੀ ਨਹੀਂ ਜਾਣਦਾ ਸੀ ਤੁਹਾਨੂੰ ਕਿ ਕੀ ਕੰਮ ਕਰਦੇ ਹੋ ਹੁਣ ਹੁਣ ਸਾਰੀ ਦੁਨੀਆ ਜਾਣਦੀ ਹੈ ਕਿ ਪ੍ਰਤਪਾਲ ਸਿੰਘ ਅੰਸਪਾਲ ਕੀ ਕਰਦਾ

ਸੋ ਹੜ ਦੇ ਵਿੱਚ ਪੀੜਤ ਲੋਕਾਂ ਦੇ ਨਾਲ ਖੜਨ ਵਾਲੇ ਇੰਨਾ ਨੌਜਵਾਨਾਂ ਦਾ ਸੰਸਥਾਵਾਂ ਦਾ ਜਿਹੜਾ ਯੋਗਦਾਨ ਹੈ ਉਸ ਦੀ ਸ਼ਲਾਘਾ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਹੋਰ ਉਹਨਾਂ ਦੀ ਹੌਸਲਾ ਵਧਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਸੋ ਤੁਹਾਨੂੰ ਦਿਖਾਇਆ ਹੈ ਕਿ ਕੀ ਗੱਲਾਂ ਹੋਈਆਂ ਨੇ ਕੀ ਗੱਲਬਾਤ ਹੋਈ ਹੈ ਉਮੀਦ ਹੈ ਸਾਰਿਆਂ ਨੂੰ ਕਿ ਜਲਦ ਹੀ ਮੁੱਖ ਮੰਤਰੀ ਭਗਵੰਤ ਮਾਨ ਬਾਹਰ ਆ ਜਾਣਗੇ ਹਸਪਤਾਲ ਤੋਂ ਛੁੱਟੀ ਮਿਲ ਜਾਏਗੀ ਉਹਨਾਂ ਨੂੰ ਤੇ ਫਿਰ ਆਮ ਵਾਂਗ ਉਹ ਫੀਲਡ ਦੇ ਉੱਤੇ ਨਜ਼ਰ ਆਉਣਗੇ ਇਸ ਤੋਂ ਇਲਾਵਾ ਮਾਨ ਸਰਕਾਰ ਵੱਡੇ ਐਲਾਨ ਕਰ ਚੁੱਕੀ ਹੈ ਮੁਆਵਜ਼ਾ ਦੇ ਬਾਰੇ ਵੀ ਆਪਣੇ ਐਲਾਨ ਜਿਹੜੇ ਨੇ ਮਾਨ ਸਰਕਾਰ ਨੇ ਉਹ ਕਰ ਦਿੱਤੇ ਨੇ ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਨੂੰ ਦੇ ਇਜਾਜ਼ਤ ਧੰਨਵਾਦ